ਸਿਰਸਾ ਵਾਲੇ ਸੌਦਾ ਸਾਧ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਸਵਾਂਗ ਰਚਣ ਦਾ ਜੋ ਗੁਨਾਹ ਕੀਤਾ ਸੀ, ਉਸ ਤੋਂ ਬਾਅਦ ਸਮੁੱਚੀ ਸਿੱਖ ਕੌਮ ਵਿੱਚ ਸਿਰਸੇ ਵਾਲੇ ਬਲਾਤਕਾਰੀ ਸਾਧ ਦੇ ਪ੍ਰਤੀ ਡਾਢਾ ਰੋਸ ਪਨਪਿਆ ਸੀ, ਜਿਸ ਤੋਂ ਬਾਅਦ ਉਹ ਆਪਣੇ ਕੀਤੇ ਕੁਕਰਮਾਂ ਦੇ ਬੋਝ ਥੱਲੇ ਆਪ ਹੀ ਦੱਬਿਆ ਗਿਆ ਸੀ ਤੇ ਅੱਜ ਜੇਲ੍ਹ ਦੀਆਂ ਸਲਾਖਾਂ ਵਿਖੇ ਆਪਣੀ ਜ਼ਿੰਦਗੀ ਦੇ ਬਚੇ ਦਿਨ ਕੱਟਣ ਲਈ ਮਜਬੂਰ ਹੈ। ਪਰ ਇਸ ਸਭ ਦੇ ਬਾਵਜੂਦ ਵੀ ਅਜੇ ਵੀ ਕਈ ਸਾਧ ਭੋਲੀ ਭਾਲੀ ਸੰਗਤ ਦੀ ਸ਼ਰਧਾ ਤੇ ਭਾਵਨਾਵਾਂ ਦੇ ਨਾਲ ਖਿਲਵਾੜ ਕਰਦੇ ਆਮ ਹੀ ਵੇਖੇ ਜਾ ਸਕਦੇ ਨੇ, ਜਿਸ ਵਿੱਚ ਹੁਣ ਨੀਲਧਾਰੀ ਸਾਧ Satnam Singh Pipli ਵਾਲੇ ਦੇ ਵੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੇ ਹਨ। ਦੱਸਿਆ ਜਾ ਰਿਹਾ ਹੈ ਕਿ ਇਹ ਵੀਡੀਓ ਬਾਬੇ ਦੇ ਥਾਈਲੈਂਡ ਵਿਚਲੇ ਨਿਵਾਸ ਸਥਾਨ ਦੇ ਹਨ, ਜਿੱਥੇ ਉਸਨੇ ਆਪਣਾ ਜਨਮ ਦਿਨ ਮਨਾਇਆ ਸੀ। ਆਪਣੇ ਜਨਮ ਦਿਨ ਮਨਾਉਣ ਮੌਕੇ ਸਾਧ ਨੇ ਵੱਡਾ ਸਮਾਰੋਹ ਆਯੋਜਿਤ ਕੀਤਾ ਸੀ, ਜਿਸ ਵਿੱਚ ਹਿੰਦੀ ਫਿਲਮਾਂ ਦੇ ਗਾਣਿਆਂ ਤੇ ਕੁੜੀਆਂ ਅਤੇ ਔਰਤਾਂ ਦਾ dance ਕਰਵਾਇਆ ਗਿਆ ਸੀ ਅਤੇ ਸਾਧ ਆਪ ਸੁਨਹਿਰੀ ਪਾਲਕੀ ਵਿੱਚ ਬੈਠ ਕੇ ਬਾਹੂਬਲੀ ਦੇ ਗਾਣੇ ਤੇ ਸ਼ਰਧਾਲੂਆਂ ਨੂੰ ਦਰਸ਼ਨ ਦੇ ਰਿਹਾ ਸੀ। ਸਾਧ ਦੀਆਂ ਵਾਇਰਲ ਹੋ ਰਹੀਆਂ ਇਸ ਤਰ੍ਹਾਂ ਦੀਆਂ ਵੀਡੀਓਆਂ ਦੀ ਚਰਚਾ ਹਿੰਦੁਸਤਾਨ ਅਤੇ ਹੋਰ ਮੁਲਕਾਂ ਵਿੱਚ ਵੀ ਹੋ ਰਹੀ ਹੈ। ਉੱਥੇ ਹੀ ਸਿੱਖ ਸੰਗਤਾਂ ਵਿੱਚ ਰੋਸ ਵੀ ਪਾਇਆ ਜਾ ਰਿਹਾ ਹੈ। ਦੱਸਣਾ ਬਣਦਾ ਹੈ ਕਿ ਇਸ ਸਾਧ ਨੂੰ ਪਟਨਾ ਸਾਹਿਬ ਦੇ ਜਥੇਦਾਰ ਇਕਬਾਲ ਸਿੰਘ ਨੇ ਰਾਜਾ ਯੋਗੀ ਅਤੇ ਪਰਮ ਸੰਤ ਦਾ ਖਿਤਾਬ ਦੇ ਰੱਖਿਆ ਹੈ, ਜਿਸ ਬਾਰੇ ਇਹ ਚਰਚਾਵਾਂ ਚੱਲਦੀਆਂ ਰਹੀਆਂ ਸਨ ਕਿ ਇਹ ਖਿਤਾਬ ਸਾਧ ਨੂੰ ਜਥੇਦਾਰ ਨੇ ਕਥਿਤ ਮੋਟੇ ਪੈਸੇ ਲੈ ਕੇ ਦਿੱਤੇ ਸਨ। ਇਹ ਵੀ ਦੱਸਣਾ ਬਣਦਾ ਹੈ ਕਿ ਇਸ ਸਾਧ ਦੇ ਪੈਰੋਕਾਰ ਹਿੰਦੁਸਤਾਨ, ਥਾਈਲੈਂਡ, ਮਲੇਸ਼ੀਆ ਸਮੇਤ ਹੋਰ ਵੀ ਕਈ ਮੁਲਕਾਂ ਵਿੱਚ ਨੇ, ਜੋ ਇਸ ਨੂੰ ਰੱਬ ਮੰਨਦੇ ਨੇ।